ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪ੍ਰਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਵਪਾਰ ਦਾ ਵੀਰ ਉਹਨਾਂ ਦਾ ਕੰਮ ਆ। ਸੋ ਹਰੀਕੇ ਪੱਤਣ ਤੋਂ ਸਿਰਫ 15-14 ਕਿਲੋਮੀਟਰ ਦੀ ਦੂਰੀ ਤੇ ਪਿੰਡ ਘੜਕਾ, ਰਤੋਕੇ ਪਿੰਡ ਬਿਲਕੁਲ ਨਜ਼ਦੀਕ, ਚੋਹਲਾ ਸਾਹਿਬ ਇੱਥੋਂ ਕੋਈ 2-3 ਕਿਲੋਮੀਟਰ ਦੀ ਸਾਰੀ ਦੂਰੀ ਤੇ ਪਿੰਡ ਆ। ਸਰਹਾਲੀ ਵੀ ਇੱਥੋਂ ਤਕਰੀਬਨ 8-10 ਕਿਲੋਮੀਟਰ ਦੀ ਦੂਰੀ ਆ। ਪੂਰੀ ਗੱਲਬਾਤ ਕਰਾਂਗੇ ਵੀਰ ਪ੍ਰਦੀਪ ਸਿੰਘ ਉਹਨਾਂ ਦੇ ਨਾਲ। ਅੱਜ ਪੰਜ ਵਹਿੜਾਂ ਵੀਰਾਂ ਨੂੰ ਵਿਖਾਉਣੀਆਂ ਨੇ ਆਪਾਂ, ਠੀਕ ਆ ਜੀ। ਮਾਲ ਵਿੱਚ ਸੂਇਆ ਸਵਾਇਆ ਵੀ ਆ, ਗੱਬਣ ਵੀ ਪਸ਼ੂ ਦਿਖਾਵਾਂਗੇ। ਤਕਰੀਬਨ ਤਿੰਨ ਜਿਹੜੇ ਐਨੀਮਲ ਗੱਬਣ ਆ, ਮਤਲਬ ਦੋ ਗੱਬਣ ਆ, ਇੱਕ ਅਫਸਰ ਵੱਛੀ ਤੁਹਾਨੂੰ ਦਿਖਾ ਦਿਆਂਗੇ। ਇਹ ਵੀਰ ਹੁਣੀ ਘਰੋਂ ਸੇਲ ਕਰਦੇ ਪਏ ਆ। ਦੋ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਨੇ ਬਿਲਕੁਲ ਤਾਜ਼ੀਆਂ, ਇੱਕ ਤਕਰੀਬਨ ਹੁਣ ਕੁਝ ਕੁ ਸਮਾਂ ਪਹਿਲਾਂ ਸੂਈ ਆ, ਜੇਰ ਜੂਰ ਪੈਣੀ ਹਜੇ ਬਾਕੀ ਆ। ਸੋ ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਦੇ ਆ। ਤਰੀਕ ਅੱਜ 10 ਫਰਵਰੀ ਤੇ ਸਮਾਂ ਕੋਈ ਸ਼ਾਮ ਦੇ 4 4:30 ਵਜੇ ਦਾ ਟਾਈਮ ਆ। ਸਭ ਤੋਂ ਪਹਿਲਾਂ ਪ੍ਰਦੀਪ ਵੀਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੇ?
ਹੋਰ ਕਾਇਮ ਆ?
ਹਾਂ, ਚੜ੍ਹਦੀ ਕਲਾ ਮਹਾਰਾਜ, ਤੁਸੀਂ ਸੁਣਾਓ ਜੀ।
ਹੋਰ ਭਾਊ ਜੀ, ਠੀਕ ਠਾਕ? ਓਕੇ ਰਿਪੋਰਟਾਂ? ਵੈਰੀ ਗੁੱਡ। ਲੈ ਵੀ ਪ੍ਰਦੀਪ, ਜਿਵੇਂ ਆਪਾਂ ਜ਼ਿਕਰ ਕਰ ਹੀ ਦਿੱਤਾ, ਦੋ ਵਹਿੜਾਂ ਆਪਣੇ ਕੋਲ ਸੂਈਆਂ ਤੇ ਦੋ ਹੀ ਗੱਭਣ ਹੈ।
ਹਾਂਜੀ ਹਾਂਜੀ। ਦੋ ਹੀ ਗੱਭਣਾਂ ਸੰਧੂ ਸਾਹਿਬ ਤਿਆਰੀ ਤੇ, ਤੇ ਦੋ ਸੂਈਆਂ ਜੀ।
ਠੀਕ ਆ ਜੀ।
ਹਾਂਜੀ।
ਇੱਕ ਵੱਛੀ ਪਰਾਂ ਅਫਸਰ ਜਿਹੜੀ ਕੋਈ ਬਣੀ ਅੱਗੇ ਹੈਗੀ ਕਿ ਨਹੀਂ?
ਉਹ ਸੰਧੂ ਸਾਹਿਬ 15 ਕੁ ਦਿਨਾਂ ਦੀ ਬਣੀ ਹੈ ਜੀ।
15 ਕੁ ਦਿਨਾਂ ਦੀ।
ਹਾਂਜੀ।
ਉਹ ਘਰੋਂ ਹੀ ਸੇਲ ਕਰਦੇ ਆ?
ਘਰੋਂ ਹੀ ਜੀ, ਘਰੋਂ ਮਹਾਰਾਜ।
ਠੀਕ ਹੈ ਵੀਰੇ।
ਹਾਂਜੀ।
ਸੋ ਸ਼ੁਰੂਆਤ ਕਰ ਲਵਾਂਗੇ, ਠੀਕ ਆ ਜੀ। ਆਹ ਜਿਹੜੀ ਵੈੜ ਨੇ ਪ੍ਰਦੀਪ, ਜੇਰ ਹੀ ਪਾਉਣੀ ਹੈ ਜੀ, ਹਨਾ?
ਜੇਰ ਪਾਉਣੀ ਬਾਕੀ ਸੰਧੂ ਸਾਹਿਬ, 4 ਕੁ ਘੰਟੇ ਹੋ ਗਏ ਸੂਈ ਨੂੰ ਜੀ।
ਠੀਕ ਹੈ ਵੀਰੇ।
ਆਹ।
ਲਓ ਜੀ, 4 ਕੁ ਘੰਟੇ, ਤਕਰੀਬਨ 12 1 ਵਜੇ ਸੂਈ ਹੋਊਗੀ।
ਹਾਂ, 12 ਕੁ ਵਜੇ, 1 ਕੁ ਵਜੇ ਸੂਈ ਹੈ ਕਰਮਾਂ ਵਾਲੀ।
ਠੀਕ ਆ। ਬੱਚਾ ਵੱਛੀ ਹੈ ਮਗਰ?
ਮਗਰ ਵੱਛੀ ਜੀ।
ਹੈ ਪਹਿਲਾ ਸੂਆ ਕਿਵੇਂ?
ਪਹਿਲਾ ਸੂਆ ਸੰਧੂ ਸਾਹਿਬ, ਪਲੂਣ, ਹਾਂਜੀ।
ਪਲੂਣ ਆ। ਲਓ ਜੀ, ਪਲੂਣ ਵੱਛੀ ਹੈ, ਬਾਕੀ ਜੇਰ ਜੂਰ ਪ੍ਰੋਪਰ ਪਾ ਦੂਗੀ। ਉਹਦੀ ਮੇਰੇ ਭਰਾ ਡਿਟੇਲ ਲੈ ਲਿਆ ਜੇ, ਵੱਖਰੇ ਤੌਰ ਤੇ ਇੱਕ ਵੀਡੀਓ ਕਲਿੱਪ ਵੀ ਬਣਾ ਕੇ ਪ੍ਰਦੀਪ ਨੂੰ ਕਵਾਂਗੇ ਰੱਖ ਲੂਗਾ। ਕਿਸੇ ਭਰਾ ਨੇ ਖਰੀਦਣੀ ਆ, ਵੀਡੀਓ ਕਲਿੱਪ ਤੁਸੀਂ ਵੇਖ ਸਕਦੇ ਜੇ, ਪੂਰੀ ਜੇਰ ਪਈ ਦੀ। ਤੇ ਪ੍ਰਦੀਪ ਵੀਰੇ, ਬਾਕੀ ਥੋੜਾ ਬਹੁਤਾ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਥਣ ਥੁਣ।
ਮਾਰੀਆਂ ਸੰਧੂ ਸਾਹਿਬ, ਕਿਲੋ 1.5 ਕਿਲੋ ਚੋ ਚੋ ਕੇ ਤੇ ਇਹਨੂੰ ਹੀ ਪਿਆਇਆ ਕੋਹ ਆਪਾਂ ਬੱਚੇ ਨੂੰ ਪਿਆਇਆ, ਝੂਠ ਨਹੀਂ ਮਾਰਨਾ। ਹਾਂ, ਖੰਡ ਪਾ ਕੇ ਚਲੋ ਜੇਰ ਸੌਖੀ ਪਾ ਦਿੰਦਾ ਡੰਗਰ।
ਠੀਕ ਹੈ ਮਹਾਰਾਜ। ਆ ਨਹੀਂ, ਸੌਖਾ ਜਿਹੜਾ ਪ੍ਰੋਸੀਜਰ ਹੈ ਨਾ, ਸੌਖਾ, ਜੇਰ ਜੂਰ ਪ੍ਰੋਪਰ ਪਸ਼ੂ ਪਾ ਗਿਆ ਤੇ ਬਾਕੀ ਕਰਮਾ।
ਹਾਂਜੀ, ਬਸ ਬਸ ਦਹੀਂ ਹੀ ਪਾਉਣ, ਬਾਕੀ ਆਪਾਂ ਠਾਤੀ ਆ, ਮੈਂ ਕਿਹਾ ਚੱਲ ਵੀਡੀਓ ਬਣਾ ਲਈਏ ਫਿਰ ਕਰਮਾਂ ਵਾਲੀ ਪਾ ਦੂਗੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਠੀਕ ਹੈ ਜੀ। ਸੋ ਜੇਰ ਪਾਣੀ ਬਾਕੀ ਹੈ। ਬਾਕੀ ਵੈੜ ਓਵਰਆਲ ਜਿੰਨੀ ਵੀ ਹੈ ਸਾਰੀ ਸਾਫ ਸੁਥਰੀ ਆ। ਸੂ ਸਵਾ ਦੇ ਵਿੱਚ ਜ਼ਰੂਰ ਆ, ਕਿਉਂਕਿ ਬੱਚਾ ਤੁਸੀਂ ਵੇਖਿਆ ਮਗਰ ਵੱਛੀ, ਵੱਛੀ ਇਹਨੇ ਆਪਦੀ ਹਾਈਟ ਆਪਦੇ ਵਜਨ ਲੋਡ ਦੇ ਹਿਸਾਬ ਨਾਲ ਕਰਮ ਬੱਚਾ ਦਾ ਬਹੁਤ ਚੰਗਾ ਐਕਟਿਵ ਆ। ਮਗਰ ਵੱਛੀ ਫੀਮੇਲ ਕਾਫ ਆ। ਦੋ ਦੋ ਚਾਰ ਚਾਰ ਵੀਰਾਂ ਦਾ ਧਾਰਾਂ ਮਾਰ ਕੇ ਆਪਾਂ ਤਸੱਲੀ ਕੀਤੀ ਆ।
ਚੋਣ ਚਾਣ ਬੜੀ ਸੰਧੂ ਸਾਹਿਬ।
ਹਾਂ, ਕ੍ਰੋਸ ਅੰਗ ਬਰੀਡ ਆ ਗਈ ਹਨਾ।
ਹਾਂ ਹਾਂ,
ਹਾਈਟ ਮੀਡੀਅਮ ਦੇ ਵਿੱਚ ਆ, ਰੰਗ ਬਿਲਕੁਲ ਬਲੈਕ ਤੇ ਕ੍ਰੋਸ ਅੰਗ ਬਰੀਡ ਦੇ ਵਿੱਚ ਆ, ਠੀਕ ਆ ਜੀ।
ਉਹ ਬਸ
ਸੋ ਵੱਛੀ ਬਾਕੀ ਥਣਾਂ ਥੁਣਾ ਦੀ ਸਾਫ ਸੁਥਰੀ ਆ, ਜਿੱਥੋਂ ਤੱਕ ਹੁਣ ਆਪਾਂ ਮੌਕੇ ਤੇ ਚੀਜ਼ ਵੇਖ ਰਹੇ ਆ। ਕੋਈ ਨਹੀਂ, ਮਾੜਾ ਸਹੀ ਆ ਜੇ, ਆਰਾਮ ਨਾਲ ਹੀ, ਕੋਈ ਨਹੀਂ।
ਬੱਚੇ ਦਾ ਕਰਦੀ ਤਾਜੀ ਸੂਈ ਨਾ।
ਹਾਂਜੀ ਹਾਂਜੀ।
ਚੰਗੀ ਆ ਜਿੰਨੀ ਵੀ ਆ, ਸੁਥਰੀ ਆ ਸੰਧੂ ਸਾਹਿਬ।
ਠੀਕ ਹੈ।
ਠੰਡੀ ਠੁੰਡੀ ਬਾਕੀ ਕਰਮਾਂ ਵਾਲੀ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ। ਬਾਕੀ ਐਨ ਮਿਲਣ ਮਿਲਾਉਣ ਦੇ ਵਿੱਚ ਠੰਡੀ ਮਿੱਠੀ ਰਹੂ ਕਰਮ ਵਾਲੀ ਹਾਂ।
ਮੈਂ ਨਾ ਠੰਡੀ ਮਿੱਠੀ ਸੰਧੂ ਸਾਹਿਬ, ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਚੱਕਰ ਨਹੀਂ।
ਠੀਕ ਆ।
ਹਾਂ,
ਜਸ਼ਨ ਆ ਵੀ ਵਿਖਾ ਦੇ ਬੱਚਾ, ਠੀਕ ਆ ਜੀ, ਕਿਉਂਕਿ ਸਮਾਂ ਅਜੇ ਭਰਾਵਾਂ ਨੂੰ ਪਹਿਲਾਂ ਦੱਸ ਦਿੱਤਾ, ਬਾਕੀ ਸਾਰੇ ਵੀਰਾਂ ਨੂੰ ਸਿਆਣੇ ਆ। ਲੜ ਵਗੈਰਾ ਨਾਲ ਲਮਕਦਾ ਪਿਆ, ਬਾਕੀ ਚੇਅਰ ਹੀ ਪੈਣੀ ਬਾਕੀ ਆ। ਮੁੱਲ ਇਹਦਾ ਪ੍ਰਦੀਪ ਕੀ ਰਹੂਗਾ?
ਮੁੱਲ ਸੰਧੂ ਸਾਹਿਬ ਦਾ ਕੋਈ 55 ਨਹੀਂ, ਕੋਈ 60 ਨਹੀਂ, ਜੈਸ ਨੂੰ 50,000 ਦੀ ਦੇਣੀ, ਉਹ ਚ ਪਹੁੰਚ ਹੀ ਕਰਨੀ 100 ਕਿਲੋਮੀਟਰ।
ਆ 50 ਦੇ ਵਿੱਚ।
ਆਹ
ਠੀਕ ਆ ਜੀ।
ਬਾਕੀ ਮਾਨਤਾਨ ਕਰ ਦਾਂਗੇ ਭੈਣਾਂ ਭਰਾਵਾਂ ਦਾ ਹੋਰ ਖੁੱਲਾ, ਦੋ ਹੀ ਡਾਦਾ 48,000 ਚ ਪਹੁੰਚ ਕਰ ਦਾਂਗੇ ਸੰਧੂ ਸਾਹਿਬ।
ਆ ਪੂਰੀਆਂ ਕਸਰਾਂ ਕੁਸਰਾਂ ਛੋਟਾਂ ਕੱਢ ਕੇ।
ਆਹ 48,000 ਚ ਕਰ ਦਾਂਗੇ ਪਹੁੰਚ ਸੰਧੂ ਸਾਹਿਬ।
ਲਓ ਵੀ 48,000 ਦੀ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ। ਠੀਕ ਆ ਜੀ। ਮਗਰ ਵੱਛੀ ਏ, ਆਪ ਵੱਛੀ ਆ। ਸੈਕਿੰਡ ਨੰਬਰ ਤੇ ਆਹ ਵਾਈਟ ਰੰਗ ਦੇ ਵਿੱਚ ਵਹਿੜ ਆ ਗਈ ਪ੍ਰਦੀਪ, ਦੂਜਾ ਸੂਆ।
ਇਹ ਦੂਜਾ ਸੂਆ ਸੰਧੂ ਸਾਹਿਬ ਸੂਈ ਆ ਜੀ, ਇਹਦੇ ਮਗਰ ਵੱਛਾ ਅੱਜ ਤੀਜਾ ਦਿਨ ਸੂਈ ਨੂੰ ਸੰਧੂ ਸਾਹਿਬ,
ਲਓ ਜੀ, ਦੂਜਾ ਸੂਆ ਤੇ ਤੀਜਾ ਹੀ ਦਿਨ ਹੈ। ਮਗਰ ਦੇ ਵੱਛਾ ਨਾੜੂਆ ਨਾਲ ਆ ਬੱਚੇ ਦੇ।
ਨਾੜੂ ਬੱਚੇ ਦੇ ਨਾਲ ਜੀ।
ਇਹਦੇ ਥੱਲੇ ਬੋਲਾ ਇਸ ਵਕਤ ਕਿੰਨਾ?
16 ਕਿਲੋ ਬੋਲਾ ਹੋਊ ਸੰਧੂ ਸਾਹਿਬ, ਧਾਰ ਬਣਾ ਮਾਰੇ ਕੋਈ ਭੈਣ ਭਰਾ, ਵਿਖਾਵਾ 20 ਕਿਲੋ ਦਾ ਹੀ ਕਰਦੀ ਆ।
16 ਕਿਲੋ। ਲੈ ਜਸ਼ਨ ਆ ਵਿਖਾ ਦੀ ਮਾੜਾ ਜਿਹਾ। ਵਿਖਾਵਾ ਵੀਰ ਦਾ 20 ਕਿਲੋ ਦਾ ਕਰਦੀ ਆ ਵੀ 16 ਕਿਲੋ ਬੋਲਾ ਇਹਦੇ ਥੱਲੇ।
ਹਾਂਜੀ,
ਚੋਣ ਚਾਹੁੰਦਾ ਦੱਸ ਦੇ ਭਰਾ,
ਮੈਂ ਨਾ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, 100 ਦੀ 100 ਸੰਧੂ ਸਾਹਿਬ ਚੋਣ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਾਂ ਨਹੀਂ ਘੱਟ ਨਹੀਂ।
ਐ ਪੂਰੀ ਮਿੱਠੀ ਆ ਮਿਲਣ ਮਿਲਾਉਣ ਚ ਹਨਾ।
ਐਂ ਜੀ ਮੰਗਾਲੇ ਕੋਈ ਭੈਣ ਭਰਾ ਦੇ ਘਰੇ ਲਾ ਕੇ ਤਸੱਲੀ ਕਰਕੇ ਚੋ ਕੇ ਫੇਰ ਆਪਾਂ ਨੂੰ ਰੁਪਈਏ ਦੇਵੇ ਸੰਧੂ ਸਾਹਿਬ।
ਹਾਂ ਚਲੋ ਜੀ, ਇਹ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਠੀਕ ਆ ਜੀ। ਸੋ ਅੱਜ ਤੀਜਾ ਕੁ ਦਿਨ, ਦੂਜਾ ਸੂਆ ਤੇ 16 ਲੀਟਰ ਇਹਦੇ ਥੱਲੇ ਬੋਲਾ ਆ। ਮਾਰੋ ਨਿਗਾਹ। ਠੀਕ ਆ ਜੀ। ਤੇ ਸੂਸਵਾ ਦੇ ਵਿੱਚ ਆ ਥੋੜਾ ਜਿਹਾ ਨਾ, ਪਿੰਡਿਓ ਪਿੰਡਿਓ ਪਸ਼ੂ ਥੋੜਾ ਜਿਹਾ ਸੂਸਵਾ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਸਾਂਭ ਸੂਮ ਸੰਧੂ ਸਾਹਿਬ, ਚਲੋ ਸਾਰਿਆਂ ਦੀ ਇੱਕੋ ਜਿਹੀ ਵੀ ਨਹੀਂ ਹੁੰਦੀ ਤੇ ਸਾਰਿਆਂ ਦੀ ਮਾੜੀ ਵੀ ਨਹੀਂ ਹੁੰਦੀ।
ਗੱਲ ਤਾਂ ਇੱਥੇ ਆ, ਗੱਲ ਤਾਂ ਸਾਂਭ ਸੰਭਾਲ ਤੇ ਆਉਂਦੀ ਨਾ, ਥੋੜਾ ਚੰਗੀ ਕਰ ਲਓ ਬਸ।
ਹਾਂਜੀ ਹਾਂਜੀ। ਬਾਕੀ ਆਪਾਂ ਮਗਰੋਂ ਲਿਆਈਦੀਆਂ ਸੰਧੂ ਸਾਹਿਬ ਇਦਾਂ ਹੀ।
ਹੁਣ ਇੱਕ ਦੋ ਦਿਨਾਂ ਜਾ ਕੇ ਤਾਂ ਕਰਮ ਵਾਲੀਆਂ ਐਡੀਆਂ ਬਣ ਨਹੀਂ ਸਕਦੀਆਂ।
ਹਾਂ ਸੰਧੂ ਸਾਹਿਬ, ਜਿਹੜੇ ਹਿਸਾਬ ਨਾਲ ਦੁੱਧ ਤੇ ਚੱਲਣ ਦੀ 20 ਕਿਲੋ ਦੁੱਧ ਭਰਾ ਦੂ ਵੱਛੀ ਆਰਾਮ ਨਾਲ ਹੀ।
ਤੇ ਠੀਕ ਆ, ਠੀਕ ਆ, ਠੀਕ।
ਹਾਂ
ਲੈ ਪ੍ਰਦੀਪ ਐ ਨੂੰ ਮੋੜੀ ਮਾੜਾ ਜਿਹਾ, ਇੱਧਰ ਨੂੰ ਮੋੜ ਕੇ ਡੱਕੀ ਮਾੜਾ ਜਿਹਾ ਇੱਥੇ। ਲੈ ਇੱਥੋਂ ਮਾਰ ਇੱਕ ਵਾਰੀ ਕੈਮਰਾ ਜਸ਼ਨ ਵਿਖਾ ਦੀ, ਵਿਰਲੋ ਵਿਰਲੋ ਵਿਖਾ ਦੇ ਥਣਾਂ ਦੇ ਚਾਰਾਂ ਦੇ। ਬਾਕੀ ਕੋਈ ਫੋੜ ਫਾੜ ਨਹੀਂ ਹੈਗੀ ਕਿ। ਠੀਕ ਆ ਜੀ, ਚਾਰੇ ਥਣ ਨੇ, ਆਹ ਸਪੇਸ ਵੰਡ ਆ। ਬਾਕੀ ਥਣ ਵੀ ਵੇਖੋ ਮੇਰੇ ਭਰਾ ਕਿੱਥੇ ਕਿੱਥੇ ਲੱਗਾ, ਵਿਰਲ ਵੰਡ ਚੰਗੀ ਆ। ਲੇਵਾ ਬਿਲਕੁਲ ਚੌਰਸ ਜਿਹਾ ਹੀ ਆ। ਥੋੜਾ ਜਿਹਾ ਐਨੀਮਲ ਤਾਜ਼ੇ ਸੂਏ ਸੁਵਾਏ ਤੇ ਥੋੜਾ ਬੱਚਿਆਂ ਦਾ ਤਮਾ ਜ਼ਰੂਰ ਪਸ਼ੂ ਕਰਦੇ ਆ, ਭੱਜਦੇ ਆ ਬੈਕ ਸਾਈਡ ਨੂੰ। ਆਹ ਲੈ ਵੀ,
ਠੰਡੀ ਮਿੱਠੀ ਆ ਸੰਧੂ ਸਾਹਿਬ, ਇਹ ਕੋਈ ਚੱਕਰ ਨਹੀਂ।
ਹਾਂ, ਤੇ ਇਹਦਾ ਪ੍ਰਦੀਪ ਕੀ ਰੇਟ, ਕੀ ਮੁੱਲ ਰਹੂਗਾ ਵੀਰ?
ਮੁੱਲ ਸੰਧੂ ਸਾਹਿਬ ਦਾ 60 65 ਜੋ ਮਰਜ਼ੀ ਕਰੀਏ।
ਹਾਂ।
ਜੈਸ ਨੂੰ 55,000 ਦੀ ਦੇਣੀ, 100 ਕਿਲੋਮੀਟਰ ਪਹੁੰਚ ਹੀ ਹੋਣੀ।
55 ਚ।
ਆ।
ਲਓ ਵੀ 55,000 ਦੀ, ਕੋਈ ਕਸਰ ਹੈਗੀ ਕੱਢ ਦਈਏ ਕੋਈ?
ਮੈਂ ਨਾ ਜਾਇਜ਼ ਹੀ ਦੱਸਿਆ ਜੇ, ਬੱਚੀ ਚੰਗੀ ਆ।
ਵੇਖ ਲਾ ਜੇ ਹੈਗਾ ਕੋਈ ਵਿੱਚੋਂ ਮਾਣ ਤਾਨ ਤੇ ਕਰਦੇ ਮੌਕੇ ਤੇ।
ਹਜ਼ਾਰ ਹੀ ਛੱਡ ਦਾਂਗੇ ਸੰਧੂ ਸਾਹਿਬ, 54 ਦੀ ਕਰ ਦਾਂਗੇ ਜੀ।
ਲਓ ਜੀ, 54,000 ਦੀ ਪਹੁੰਚ ਆ 100 ਕਿਲੋਮੀਟਰ ਤੱਕ।
ਹਾਂਜੀ।
ਵੱਛਾ ਮਗਰ ਆ, ਨਾੜੂ ਤੇ ਬੱਚੇ ਆ, ਠੀਕ ਆ ਜੀ, ਦੋਵੇਂ ਜਿਹੜੀਆਂ ਵਹਿੜਾਂ ਸੂਈਆਂ ਤਾਜ਼ੀਆਂ। ਆਹ ਗੱਭਣ ਆ ਗਈ ਵੱਛੀ।
ਇਹ ਗੱਭਣ ਆ ਗਈ ਸੰਧੂ ਸਾਹਿਬ, ਪਹਿਲਾ ਸੂਆ ਵੱਛੀ।
ਕਰਾ ਦੇ ਚੈੱਕ ਜਸ਼ਨ।
ਕੋਈ ਪਹਿਲਾ ਮੰਨ ਲੇ, ਕੋਈ ਦੂਜਾ ਮੰਨ ਲੇ ਜੀ।
ਬਾਕੀ ਸੀਲੀਆਂ ਸੂਲੀਆਂ ਸ਼ਰੀਫ ਪੁਣਾ ਵਿਖਾ ਦੇ ਬੈਠ ਦਾ।
ਮੈਂ ਨਾ ਬਹੁਤੀ ਜ਼ਿਆਦੀ ਸੀਲ ਆ, ਥਣ ਵੇਖੋ ਕਿਹੜਾ ਲੱਗਾ ਕਰਮਾਂ ਨੂੰ, ਐ ਮੱਝਾਂ ਵਾਲਾ।
ਹਾਂ, ਠੀਕ ਆ।
ਢਿੱਲਾਂ ਢੁੱਲਾਂ ਬੜੀਆਂ, ਜੇ ਬਣੂਗੀ ਵੱਛੀ ਬੜੀ।
ਹੈ ਪਹਿਲਣ ਕਿ ਦੂਜੇ?
ਆਪਾਂ ਪਹਿਲਾ ਕਰਕੇ ਲਈ, ਹੋ ਸਕਦਾ ਦੂਜਾ ਵੀ ਹੋਵੇ ਸੰਧੂ ਸਾਹਿਬ।
ਚਲ ਕੋਈ ਦੂਜੇ ਮੰਨ ਲੈ।
ਦੂਜਾ ਹੀ ਮੰਨ ਲੇ ਕੋਈ ਭੈਣ ਭਰਾ।
ਠੀਕ ਆ ਜੀ। ਬਾਕੀ ਆ ਵਿਖਾ ਦੇ ਜਸ਼ਨ ਇੱਕ ਵਾਰੀ ਲਾਗਿਓ। ਠੀਕ ਆ ਜੀ, ਕਈ ਵਾਰ ਭਰਾ ਆਪਣੇ ਵੇਖਦੇ ਆ, ਮਾੜੀ ਜਿਹੜੀ ਬੱਚੀ ਬੁੱਚੀ ਜਿਹੀ ਲੱਗੀ ਉੱਪਰ ਫੋਟਾ ਫਾਟਾਂ ਜੀਆਂ ਦੋ ਕੁ।
ਉਹ ਨਹੀਂ ਸੰਧੂ ਸਾਹਿਬ ਕੋਈ ਚੱਕਰ ਨਹੀਂ ਉਹਨੂੰ।
ਜਿਹੜੇ ਚੱਲਣ ਵਾਲੇ ਆ ਚਾਰੇ ਥਣ ਨੇ। ਠੀਕ ਆ ਜੀ, ਵੈਸੇ ਚਲੋ ਕੋਈ ਮਾੜੀ ਮੋਟੀ ਛਾਂਗ ਬੱਚੀ ਆ ਜੇ ਤੇ ਉਹ ਵਿੱਚ ਨੋਟ ਕਰਾ ਦਈਦਾ, ਕਿਉਂਕਿ ਸਾਈ ਬਿਆਨਾ ਪਾ ਕੇ ਬਾਅਦ ਵਿੱਚ ਇੱਥੇ ਆਣ ਕੇ ਚੀਜ਼ ਵੇਖਣੀ, ਕੋਈ ਭਰਾ ਇਤਰਾਜ਼ ਨਾ ਕਰੇ ਕੋਈ ਵੀ ਉਦਾਂ ਦੀ ਗੱਲਬਾਤ ਆ।
ਇਹਦੇ ਥਣਾਂ ਦੀ ਸੰਧੂ ਸਾਹਿਬ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ। ਕੋਈ ਭੈਣ ਭਰਾ ਇੰਝ ਹੀ ਮੰਗਾ ਲੇ ਆਪਦੇ ਘਰੇ ਤਸੱਲੀ ਕਰਕੇ, ਫੇਰ ਆਪਾਂ ਨੂੰ ਰੁਪਈਏ ਦੇਵੇ, ਕੋਈ ਝਿਜਕ ਨਹੀਂ।
ਠੀਕ ਆ, ਠੀਕ ਆ, ਠੀਕ ਆ। ਲੈ ਜੂ ਸਮਾਂ ਅਜੇ ਹਫਤਾ ਕਰ, 5-4 ਦਿਨ ਤਾਂ ਪੱਕੇ ਆ।
ਲੈ ਜੂ ਸੰਧੂ ਸਾਹਿਬ 5-4 ਦਿਨ ਤੇ ਮਾਮੂਲੀ ਲੈ ਜੂ ਨਾ। ਹਾਂਜੀ,
ਬਾਕੀ ਆ ਜੂਗੀ 5-4 ਦਿਨਾਂ ਦੇ ਵਿੱਚ ਵੀ।
ਆ ਜੂਗੀ, ਆ ਜੂਗੀ।
ਹਾਂ
ਸਾਂਭਣ ਖਣੋ ਕਈ ਸੰਧੂ ਸਾਹਿਬ ਰੋਲ ਦਿੰਦੇ ਡੰਗਰ, ਨਹੀਂ ਤੇ ਵੱਛੀ ਤੇ ਬੜੀ ਕਰਮਾਂ ਵਾਲੀ।
ਹਾਂ
ਢਿੱਲਾਂ ਢੁੱਲਾਂ ਬੜੀਆਂ, ਜੇ ਬਣੂ ਬੜੀ ਕਰਮਾਂ ਵਾਲੀ।
ਹਾਂ,
ਥੱਬੇ ਵਲ ਕੇ ਸੂਗੀ ਕਿ
ਬਾਟੀ ਕੱਢ ਦੂਗੇ।
ਮੈਂ ਨਾ ਪੂਰੇ ਚਿੱਬ ਕੱਢ ਕੇ ਫਿਰ ਸੂ ਤੇ।
ਲਓ ਜੀ, ਕਰੋ ਚੈੱਕ। ਠੀਕ ਆ, ਆ ਤੋਰੇ ਤਰ ਦੀ ਹੈ ਸੀਲ ਸਲੱਗ।
ਮੈਂ ਨਾ ਪੂਰੀ ਸੰਧੂ ਸਾਹਿਬ, ਇਹ ਨਹੀਂ ਆ ਵੀ ਐਵੇਂ ਲੈਸ਼ੂ ਲੈਸ਼ੂ ਕਰਦੀ ਫਿਰ, ਉਹ ਜਿਹਾ ਨੀ ਕੋਈ ਚੱਕਰ ਹੈਗਾ।
ਠੀਕ ਆ, ਹਾਂ ਹਾਂ,
ਹੌਲੀ ਹੌਲੀ
ਠੀਕ ਆ ਵੀਰੇ। ਓਕੇ ਪ੍ਰਦੀਪ, ਕੀ ਰੇਟ ਕੀ ਡਿਮਾਂਡ ਕਰਦਾ ਵੀਰੇ ਇਸ ਬੱਚੀ ਦੀ?
ਦੇ ਦਈਏ ਸੰਧੂ ਸਾਹਿਬ 55,000 ਦੀ ਵੱਛੀ।
55 ਦੀ
ਹੱਕ ਤੇ ਰੱਖਦੀ ਓਦਾਂ ਵਿੱਚ ਵੇਖਣ ਦਾ।
ਹੱਕ ਰੱਖਦੀ ਹੈ, ਪਰ ਆਪਾਂ ਕੋਈ ਜਾਇਜ਼ ਕਰਕੇ ਦੇ ਦਈਏ, ਹੱਕ ਭਾਵੇਂ 60,000 ਦਾ ਵੀ ਰੱਖਦੀ ਆ।
ਪੰਜ ਹੀ ਡਾ ਦਈਏ, 50 ਦੀ ਦੇਣੀ ਸੰਧੂ ਸਾਹਿਬ।
50 ਦੀ।
ਆ
ਇੱਕ ਵਾਰੀ ਹੱਥ ਹੋਰ ਖੜਾ ਕਰਦੇ ਫਿਰ,
ਨਹੀਂ ਹੋਰ ਧੱਕਾ ਹੋ ਜਾਣਾ ਜੇ, ਪਹੁੰਚ ਕਰਦੀ ਆ ਫਿਰ 100 ਕਿਲੋਮੀਟਰ, ਹੋਰ ਫਿਰ ਕੀ ਆ।
ਅੱਜ ਤਾਂ ਦੋਵੇਂ ਕਰਦੇ ਫਿਰ। ਆਹੋ,
ਦੋ ਹੀ ਇਹਦਾ ਡਾਓ 48 ਦੀ ਦੇ ਦਾਂਗੇ ਵੀ ਸਹੀ ਆ।
48 ਦੀ। ਲਓ ਵੀ 48,000 ਦੀ ਇਹ ਜਾਂਦੀ ਰਹੂਗੀ ਕਰਮਾਂ ਲਈ, ਠੀਕ ਆ ਜੀ। ਦੂਜਾ ਸੂਆ ਬੈਠ ਨੇ ਸੂਣਾ, 48,000 ਲੈਣ ਦੇਣ। ਬਾਕੀ ਵੱਛੀ ਤੁਸੀਂ ਵੇਖ ਲਈ ਆ, 100 ਕਿਲੋਮੀਟਰ ਚਲੋ ਪਹੁੰਚ ਵੀ ਹੋ ਜਾਣੀ ਆ ਇਹਨਾਂ ਰੁਪਈਆਂ ਦੇ ਵਿੱਚ। ਅੱਗੇ ਚੌਥੇ ਨੰਬਰ ਤੇ ਆਹ ਵੈੜ ਆ ਗਈ ਆਪਣੇ ਕੋਲ ਪ੍ਰਦੀਪ, ਜਰਸੀ ਤੇ ਸਾਹੀਵਾਲ ਦਾ ਕ੍ਰਾਸ।
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ, ਆਪਣੇ ਘਰ ਦੀ ਵੱਛੀ ਆ ਜੀ।
ਅੱਛਾ
ਪਹਿਲਾ ਸੂਆ ਆਪਾਂ ਘਰੇ ਸੂਈ, 15-16 ਕਿਲੋ ਦੁੱਧ ਚੋਇਆ ਆਪਾਂ ਇਹਦੇ ਥੱਲੇ।
ਠੀਕ ਆ।
ਹਾਂਜੀ, ਦੂਜਾ ਸੂਆ ਸੂਣੀ ਆ। ਚਲੋ ਲੋੜ ਮੁਤਾਬਕ ਵੇਚਣੀ ਪੈਣੀ ਆ, ਚਲੋ 100 ਲੋੜਾਂ ਹੁੰਦੀਆਂ ਘਰਾਂ ਦੀਆਂ ਮਹਾਰਾਜ।
ਅੱਛਾ,
ਹਾਂਜੀ, ਬਾਕੀ ਵੱਛੀ ਵੇਚਣੀ ਨਹੀਂ, ਵੱਛੀ ਪੂਰੀ ਐ ਚੰਗੀ ਆ ਵੀ ਰਿਕਾਰਡ ਵਾਲੀ ਆ ਤੇ।
ਐਡਾ ਵੱਡਾ ਵਪਾਰੀ ਅਜੇ ਲੋੜਾਂ ਪਈਆਂ ਤੈਨੂੰ।
ਚਲੋ ਕਈ ਲੋੜਾਂ ਹੁੰਦੀਆਂ ਘਰਾਂ ਦੀਆਂ।
ਅੱਛਾ, ਲੈ ਵੀ ਇਹ ਪ੍ਰਦੀਪਾਂ ਦਾ ਘਰੋਂ ਬਾਹਰ ਆਪਾਂ ਸੇਲ ਕਰਦੇ ਪਏ ਆ, ਪੂਰੀ ਮਜ਼ਬੂਤ, ਬਾਕੀ ਵਜਨ ਲੋਡ ਵਾਲੀ ਚੰਗੀ ਆ, ਨਹੀਂ ਤਾਂ ਜਿਹੜੀਆਂ ਵਪਾਰ ਲੈਣ ਦੇ ਵਿੱਚ ਆਉਂਦੀਆਂ ਨੇ।
ਹਾਂਜੀ, ਮੈਂ ਨਾ ਖੁਰਾਕ ਹੀ ਬੜੀ ਚਾਰੀ ਸੰਧੂ ਸਾਹਿਬ, ਦੋ ਬੋਰੀਆਂ ਨੂੰ ਆਪਾਂ ਚਾਰਤੀਆਂ ਤੇ ਪਾਊਡਰ ਵੀ ਨਾਲ ਪਾਉਂਦੇ ਆਪਾਂ।
ਕਿਹੜਾ ਟ੍ਰਾਂਜੈਕਸ਼ਨ?
ਹਾਂ,
ਠੀਕ ਆ। ਆਹ ਵੇਖੋ, ਆ ਪੂਛ ਐ ਬਾਬੇ ਖੇੜੀ ਵਾਲੇ ਦਾ ਘੋੜਾ ਹੀ ਲੱਗਣ ਡਿਆ ਤੇ।
ਮੈਂ ਨਾ ਉਹਨੇ ਕਿਹਾ ਚਗਰੀ ਬਣਾ ਦਿੰਦੀ ਪੂਦੀ ਦੇ।
ਹਾਂ, ਕਰੋ ਚੈੱਕ।
ਪੂਰੀ ਵੱਡੀ ਵੱਛੀ ਆ, ਛੋਟੀ ਨਹੀਂ ਆ ਸੰਧੂ ਸਾਹਿਬ, ਚੰਮੀ ਪਲੀ ਆ।
ਹੈਂ, ਆਹ ਵੇ, ਆਹ ਵੱਖਰਾ ਡਿਜ਼ਾਈਨ ਹੈ ਗੁਰੂਆ।
ਇੰਨੀਆਂ ਸੀਲੀਆਂ ਸੰਧੂ ਸਾਹਿਬ ਕਿੱਥੋਂ ਆਉਣੀਆਂ ਵੇਖੋ।
ਹਾਂ, ਨਹੀਂ ਨਹੀਂ ਨਹੀਂ, ਆਹ ਵੇਖ ਗੁਰੂਆ, ਐ ਨੂੰ ਕਰੀ, ਇਹ ਸਿਖਾਇਆ ਸਕੋਇਆ ਕੋਈ ਕੀ ਗੱਲ ਕੀ ਆ।
ਐ ਉਹੀ ਗੱਲ ਐ, ਮੈਂ ਨਾ
ਵੇਖ ਇੱਥੇ ਖਿਲਾਰੀ, ਇੱਥੇ ਖਿਲਾਰ ਇੱਥੇ। ਹਾਂ ਵੇਖ, ਕਰੋ ਮੇਰੇ ਭਰਾ ਚੈੱਕ, ਠੀਕ ਹੈ।
ਧੀਰੀ ਬੜੀ ਸੰਧੂ ਸਾਹਿਬ ਵੱਛੀ।
ਧੀਰੀ ਸੀਲ ਸਲਾਗ
ਹਾਂ,
ਵੇਖ, ਨਹੀਂ ਸੋਹਣਾ ਡਿਜ਼ਾਈਨ ਆ ਨਾ। ਨਾ ਨਾ ਕਾਹਨੂੰ ਆਹ ਤਾਂ ਨਹੀਂ ਵੇਖਿਆ 8-7 ਸਾਲਾਂ ਚ ਕੋਈ ਡਿਜ਼ਾਈਨ ਆਪਾਂ। ਇਹ ਪੂਛ ਨਹੀਂ ਠਾਂ ਹੁੰਦੀ ਜੀ।
ਮੈਂ ਨਾ ਪੂਛ ਨਹੀਂ ਸੰਧੂ ਸਾਹਿਬ ਠਾਹ ਹੋਣੀ ਕਰਮਾਂ ਵਾਲੀ ਦੇ।
ਹੈਂ ਪ੍ਰਦੀਪ ਆਂਦਾ ਜਿਵੇਂ ਸੰਧੂ ਸਾਹਿਬ ਤੇਰੀ ਮੁੱਛ ਤਾਂ ਉਵੇਂ ਦੀ ਪੂਛ ਤਾਂ।
ਹਾਂ,
ਹਾਂ ਪ੍ਰਦੀਪ,
ਇਹ ਜਦੋਂ ਤੁਰਦੀ ਉਦੋਂ ਤਾਂ ਕਰਦੀ, ਇੱਥੇ ਆ ਕੇ ਫੇਰ ਠਾਂ ਕਰ ਲੈਂਦੀ।
ਨਹੀਂ ਹੁਣ ਕੋਈ ਗੱਲ ਹੀ ਨਹੀਂ ਗੀ।
ਆਹ ਹੁਣ ਕੋਈ ਚੱਕਰ ਹੀ ਨਹੀਂ।
ਇਹ ਕੋਈ ਖਾਸ ਗੱਲਬਾਤ ਹੈ, ਇਹ ਕੋਈ ਕਾਰਨ ਹੈਗਾ ਕਿ ਇਸ ਦੀ ਮਗਰ?
ਤੇ ਮਾੜਾ ਜਿਹਾ ਇਹਦੇ ਕੰਨ 'ਚ ਫੂਕ ਮਾਰੀ ਸੀ ਵੀ ਜਦੋਂ ਤੁਰਨਾ ਉਦੋਂ ਪੂਛ ਤਾਂ ਕਰ ਲੈਣੀ ਆ। ਆਹ ਤੇ ਉਦਾਂ ਠਾਂ ਹੀ ਰੱਖਣੀ ਆ।
ਠੀਕ ਹੈ ਠੀਕ ਹੈ ਠੀਕ ਹੈ। ਨਹੀਂ ਨਹੀਂ, ਕੋਈ ਚੰਗਾ ਡਿਜ਼ਾਈਨ ਹੈਗੇ।
ਮਨਾ ਪੂਰਾ ਤੇ
ਬਾਕੀ ਪਲੀ ਪਲੋਸੀ ਬਹੁਤ ਆ, ਸੂਆ ਓਰੀਜਨਲ ਦੂਜਾ ਹੀ ਨਾ ਇਹ।
ਪਿਓਰ ਦੂਜਾ ਸੂਆ ਸੰਧੂ ਸਾਹਿਬ,
ਅੱਛਾ ਪ੍ਰਦੀਪ, ਬਾਕੀ ਗੱਲਾਂ ਦੀਆਂ ਗੱਲਾਂ, ਪਹਿਲੇ ਸੂਏ ਤੁਸੀਂ ਦੱਸਿਆ 15-16 ਕਿਲੋ ਦੁੱਧ ਚੋਇਆ।
15 ਕਿਲੋ ਦੁੱਧ ਚੋਇਆ ਸੰਧੂ ਸਾਹਿਬ, ਝੂਠ ਨਹੀਂ ਮਾਰਨਾ ਜੀ। ਹਾਂਜੀ,
ਲਓ ਵੀ ਇਹ ਘਰ ਦੀ ਵੈੜ ਆ ਵੀਰ ਪ੍ਰਦੀਪ ਦੇ, ਵੈਸੇ ਚਲੋ ਵਪਾਰ ਦਾ ਕੰਮ ਆ, ਬਣਦੀ ਬੁਣਦੀ ਚੰਗੀ ਆ।
ਅਜੇ 10 ਦਿਨ ਲੈ ਜਾਓ ਮਾਮੂਲੀ ਸੰਧੂ ਸਾਹਿਬ, ਮੈਂ ਨਾ ਪੂਰੀ ਬਣ ਕੇ ਸੂਗੀ ਤੇ।
ਠੀਕ ਆ।
ਹਾਂ,
ਲੈ ਵੀ ਜਸ਼ਨ, ਥਣ ਤੁਹਾਨੂੰ ਭਰਾਵਾਂ ਨੂੰ ਇੱਕ ਵਾਰ ਪੂਰਾ ਨੋਟ ਕਰਾ ਦੀ ਵੀ ਗੁੱਲ ਗੱਲ ਬਹੁਤ ਕਾਇਮ ਆ, ਮੁੱਠੀ ਵਾਲਾ ਥਣ ਆ, ਪਲੀ ਪਲੋਸੀ ਆ, ਬਾਕੀ ਗੋਲਾ ਗਾਲਾ ਪ੍ਰੋਪਰ ਚੈੱਕ ਕਰਾ ਦੇ। ਤੇ ਮਿਲਦੀ ਮੁਲਦੀ ਵੀ ਸੀਜ਼ਨ ਭਰ ਵਧੀਆ ਸੌਖਾ ਹੀ ਆ, ਕੋਈ ਕਾਹਲੀ ਕੂਲੀ ਤੇ ਨਹੀਂ ਪੈਂਦੀ।
ਮੈਂ ਨਾ ਲੰਮਾ ਸਮਾਂ ਸੰਧੂ ਸਾਹਿਬ, ਨਾ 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 ਕੋਈ ਚੱਕਰ ਨਹੀਂ ਜੀ ਮਹਾਰਾਜ।
ਠੀਕ ਆ ਵੀਰੇ, ਕੀ ਮੁੱਲ ਕਿੰਨੇ ਦੇ ਦੇ ਰਹੇ ਅੱਜ?
ਹਾਂ, ਮੁੱਲ ਜਿੱਦਾਂ ਦੇ ਵੱਡੀ ਮੈਂ ਨਾ ਦੇ ਦਈਏ 65,000 ਦੀ
ਆਹ 65,000 ਵੀ ਹੱਕ ਰੱਖਦੀ, ਪਰ ਜਾਇਜ਼ ਕਰਕੇ ਦੇ ਦਈਏ।
ਰੱਖਦੀ ਆ ਬੱਚੀ, ਪੰਜ ਹੀ ਡਾ ਦਈਏ, 60 ਦੀ ਦੇ ਦਈਏ, ਫਿਰ ਹੋਰ ਕੀ ਆ।
ਹੋਰ ਜਾਣ ਦੇ ਦੋ।
ਤੇ ਇੰਨੀ ਜਾਣ ਦੇ 55 ਦੀ ਦੇਣੀ ਸੰਧੂ ਸਾਹਿਬ ਐਂਡ। ਪਹੁੰਚ ਹੀ ਕਰਨੀ 100 ਕਿਲੋਮੀਟਰ।
ਨਹੀਂ, 60 3 ਤੇ 55 ਕਿ 57 ਹੁੰਦਾ?
ਪੰਜ ਹੀ ਡਾਂ ਦੇ, ਦੋ ਤੁਸੀਂ ਡਾਤਾ, ਤਿੰਨ ਮੈਂ ਡਾਤਾ।
ਮੈਂ ਕਿਤੇ ਫੇਰ ਕਿਤੇ ਰਾਜੇ ਵੜਿੰਗ ਵਾਂਗੂ ਕਿਤੇ।
ਨਹੀਂ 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 ਨਹੀਂ, ਉਹਨੇ ਕਿਹਾ ਬਾਹਰੋਂ 5 48।
ਲਓ ਵੀ ਇਹ 55,000 ਦੀ ਫਾਈਨਲ ਮਿਲ ਜੂਗੀ ਯੈਸ ਨੋ, ਠੀਕ ਆ। ਬਾਕੀ ਵੈੜ ਮੇਰੇ ਭਰਾਵਾਂ ਨੇ ਵੇਖ ਲਈ ਆ, 100 ਕਿਲੋਮੀਟਰ ਪਹੁੰਚ ਵੀ ਆ, ਪਹੁੰਚ 100 ਕਿਲੋਮੀਟਰ ਹੀ ਹੋਊਗੀ।
ਪਹੁੰਚ ਕਰ ਦਾਂਗੇ ਸੰਧੂ ਸਾਹਿਬ।
ਇੱਧਰ ਇੱਕ ਆ ਵੀ ਵੈੜ ਪ੍ਰਦੀਪਾਂ ਦਾ ਵੀ ਘਰੋਂ ਆਪਾਂ ਸੇਲ ਕਰਦੇ ਆ, ਇਹ ਔਂਸਰ ਵੈੜ ਆ।
ਔਂਸਰ ਸੰਧੂ ਸਾਹਿਬ 15 ਕੁ ਦਿਨ ਹੋ ਗਏ ਬਣੀ ਨੂੰ ਜੀ।
ਅੱਛਾ ਜੀ,
ਕੋਈ ਗਾੜੀ ਕਿਸੇ ਦੀ ਕਿਸਮਤ ਆਪਾਂ ਖਾਲੀ ਕਰਕੇ ਦੇਣੀ ਹੈ।
ਠੀਕ ਆ ਜੀ।
ਹਾਂਜੀ,
ਬਾਕੀ ਅੰਗ ਨਸਲ ਬਰੀਡ ਮੇਰੇ ਭਰਾ ਤੁਸੀਂ ਆਪੇ ਚੈੱਕ ਕਰ ਲਿਓ, ਕ੍ਰੋਸ ਆ, ਕੋਈ ਸਾਹੀਵਾਲ ਦਾ ਕ੍ਰੋਸ ਲਾ ਲਿਓ ਜੀ। ਕੋਈ 10-15 ਦਿਨਾਂ ਦੀ ਬਣੀ ਸੌਰੀ ਜ਼ਰੂਰ ਆ, ਅੱਗੇ ਚਲੋ ਨਿਕਲ ਆਉਂਦੀ ਆ, ਉਹ ਕਿਸੇ ਭਰਾ ਦੀ ਕਿਸਮਤ ਲੱਕ।
ਪੂਰੀ ਪਲੀ ਵੱਛੀ ਆ ਸੰਧੂ ਸਾਹਿਬ, ਛੋਟੀ ਨਹੀਂ ਕੋਈ।
ਹਾਂ ਹਾਂ, ਲੰਬਾਈ ਲੰਬੂਈ ਵੇਖੋ ਮੇਰੇ ਭਰਾ, ਠੀਕ ਆ ਜੀ, ਲੰਬਾਈ ਲੰਬੂਈ ਵੈੜ ਦੀ ਪੂਰੀ।
ਉਹ ਬੱਚਾ ਸੈੱਟ ਕਰੀ ਸੁੱਖ।
ਹਾਂ ਪ੍ਰਦੀਪ, ਥਾਣ ਥੁਣ ਵੀਰੇ ਚਾਰੇ ਨਾ?
ਚਾਰੇ ਥਣ ਸੰਧੂ ਸਾਹਿਬ, ਕੋਈ ਫੋੜ ਛਾਂਗ ਨਹੀਂ ਨਾਲ,
ਠੀਕ ਆ ਜੀ। ਬਾਕੀ ਵੱਛੀ ਮੇਰੇ ਭਰਾ ਚੈੱਕ ਕਰੋ, ਠੀਕ ਆ ਜੀ, ਸਨੱਪ ਸਨੂਪ ਬਹੁਤ ਆ।
ਪੂਰੀ ਕਾਇਮ ਆ ਸੰਧੂ ਸਾਹਿਬ।
ਹਾਂ
ਐ ਇੱਥੇ ਰੱਖ,
ਵੇਖੀ ਵੇਖੀ ਵੇਖੀ।
ਨੱਚਦੀ ਆ ਕਿ ਨਹੀਂ?
ਇਹ ਵੀ ਮੋੜ ਲਿਆਓ ਪ੍ਰਦੀਪ, ਜ਼ਿਆਦਾ ਨਾ ਕਿਤੇ ਨਚਾਈਏ ਇਹਨੂੰ। ਨਹੀਂ ਪੂਰੀ ਹੁਸ਼ਿਆਰੀ ਵਾਲੀ ਆ, ਚੈਂਪੀਅਨ ਵੱਛੀ ਹੁਸ਼ਿਆਰੀ ਵਾਲੀ ਆ ਪੂਰੀ ਕੇ।
ਪੂਰੀ ਪੂਰੀ ਸੰਧੂ ਸਾਹਿਬ,
ਹਾਂ ਲਓ ਵੀ ਠੀਕ ਆ ਜੀ। ਸੋ ਵੱਛੀ ਲਵੀ ਆ, ਬਾਕੀ ਚਲੋ ਜਿਹੜੇ ਭਰਾ ਨੇ ਖਰੀਦਣੀ ਆ ਉਹ ਤੁਸੀਂ ਪਹਿਲ ਕਦਮੀ ਕਰ ਸਕਦੇ ਜੇ।
ਠੰਡੀ ਧੀਰੀ ਬੜੀ ਸੰਧੂ ਸਾਹਿਬ,
ਚਲੋ 10-12 ਦਿਨਾਂ ਦੀ ਬਣੀ ਸੌਰੀ ਆ, ਨਿਕਲ ਆਊਗੀ। ਠੀਕ ਆ ਜੀ,
ਪੂਰੀ ਠੰਡੀ ਆ ਤੇ।
ਠੀਕ ਆ। ਤੇ ਇਹਦਾ ਪ੍ਰਦੀਪ ਕੀ ਲੈਣਾ ਦੇਣਾ ਵੀਰੇ, ਕੀ ਮੰਗ?
ਇਹ ਮੁਫਤਾਂ ਵਾਲੇ ਭਾਅ ਹੀ ਆ ਸੰਧੂ ਸਾਹਿਬ, 15,000 ਦੀ ਦੇ ਦਈਏ ਜੱਸ ਨੂੰ।
ਚਲੋ ਜੀ। ਅੱਛਾ, ਮੈਂ ਕਿਹਾ ਕਿਤੇ ਮੁਫਤਾਂ ਦਾ ਭਾਅ ਦੂਜੇ ਪਾਸਿਓਂ ਗੱਲ ਹੋਰ ਕਰਕੇ ਦੇ ਦਈਏ ਜਾਇਜ਼।
ਹਾਂ, ਮੈਂ ਕੀ ਉਹਦਾ ਜਾਇਜ਼ ਹੀ ਦੱਸਿਆ ਜੀ।
ਆਹੋ, ਤੇ ਮੈਂ ਨਾ ਵੀ ਮੈਂ ਤਾਂ ਭਾਵੇਂ 10,000 ਕਹਿ ਦਿੰਦਾ ਫਿਰ ਵੀ ਮੈਂ ਕਹਿਣਾ ਸੀ ਜਾਇਜ਼ ਕਰਕੇ ਦੇ ਦਈਏ।
12 ਦੀ ਦੇ ਦਈਏ ਫਿਰ ਜੱਸ ਨੂੰ ਹੀ, ਪਹੁੰਚ ਕਰ ਦਈਏ 100 ਕਿਲੋਮੀਟਰ।
ਦੇ ਦੇ ਕੋਈ ਨਹੀਂ, ਕਰ ਦੇ 10 ਦੀ ਕਰ ਦੇ।
ਹੈਂ, ਚੱਲ 10 ਦੀ ਕਰ ਦਾਂਗੇ ਸੰਧੂ ਸਾਹਿਬ।
ਲਓ ਜੀ 10,000 ਦੀ, ਠੀਕ ਆ ਜੀ। ਬਾਕੀ ਵੱਛੀ ਵੀ ਗੋਲਾ ਗਾਲਾ ਪੂਰਾ, ਬਾਕੀ ਚਲੋ ਕਿਸੇ ਭਰਾ ਨੇ ਸਾਂਭਣੀ ਆ ਉਹਨੂੰ ਮਾੜੀ ਨਹੀਂ ਗੀ।
ਜੇ ਕੋਈ ਇਹਨਾਂ ਚੋਂ ਵੀ ਸੰਧੂ ਸਾਹਿਬ ਨਾਲ ਲਊਗਾ ਜੋੜਾ ਹੀ, ਫੇਰ ਹੋਰ ਖੁੱਲੀਆਂ ਛੋਟਾਂ ਕਰ ਦਾਂਗੇ।
ਹਾਂ ਹਾਂ ਠੀਕ ਹੈ ਜੀ।
ਹਾਂ,
ਲਓ ਵੀ ਜੋੜੇ ਦੇ ਵਿੱਚ ਵੀਰਾਂ ਦਾ ਹੋਰ ਖੁੱਲੀ ਛੋਟ ਕਰ ਦਿਆਂਗੇ। ਸਾਂਭਣ ਵਾਲੇ ਭਰਾ ਨੂੰ ਕੋਈ ਮਹਿੰਗੀ ਨਹੀਂ, ਕਿਉਂਕਿ ਮਾਲ ਤਕਰੀਬਨ ਜਿਹੋ ਜਿਹਾ ਅੱਜ ਕੱਲ੍ਹ ਮਹਿੰਗਾ ਹੋਇਆ ਪਿਆ, ਠੀਕ ਆ ਜੀ।
ਜੇ ਸੰਧੂ ਸਾਹਿਬ ਛੋਟੀ ਵੱਛੀ ਪਾ ਲਈਏ ਤੇ ਇਹਦੇ ਨਾਲੋਂ ਜ਼ਿਆਦਾ ਤੇ ਖਰਚਾ ਹੀ ਆ ਜਾਂਦਾ ਏ, ਇਹਦਾ ਫੇਰ ਪਲੀ ਪਲੋਸੀ ਆ।
ਕੋਈ ਸਾਂਭ ਲੈ ਭਰਾ ਆਪਣਾ। ਹਾਂ ਬਸ ਬਸ, ਤੇ ਨਿਕਲ ਆਉਂਦੀ ਚਲੋ ਵਾਧੇ ਵਾਲੀ ਆ। ਇਹ ਅੱਜ 4 ਤੋਂ 5 ਐਨੀਮਲ ਜਿਹੜੇ ਕਿਸਾਨ ਵੀਰੋ ਤੁਹਾਡੇ ਨਾਲ ਆਪਾਂ ਸਾਂਝੇ ਕੀਤੇ ਆ। ਤਕਰੀਬਨ 2 ਵਹਿੜਾਂ ਸੂਈਆਂ, 2 ਗੱਭਣ, ਇੱਕ ਐਂਡ ਦੇ ਵਿੱਚ ਵੱਛੀ ਤੁਹਾਨੂੰ ਦਿਖਾਤੀ ਆ। ਔਂਸਰ ਅੱਗੇ ਬਾਣੀ 10-12 ਦਿਨਾਂ ਦੀ।
ਬਾਕੀ ਮਾਲ ਚਲੋ ਸਾਫ ਸੁਥਰਾ ਵਾ, ਬਾਕੀ ਮੇਰੇ ਭਰਾ ਜਿੱਦਾਂ ਮਰਜ਼ੀ ਤਸੱਲੀਆਂ ਇੱਥੇ ਆਣ ਕੇ ਕਰੋ। ਜਿਹੜਾ ਮਾਲ ਸੋਇਆ ਸੁਭਾਏ ਦੇ ਵਿੱਚ ਤਾਂ ਕੋਈ ਰਹਿ ਨਹੀਂ ਜਾਂਦੀ, ਕਿੰਤੂ ਪਰੰਤੂ ਆਪਦਾ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ।
ਮੈਂ ਨਾ ਜਿੱਦਾਂ ਮਰਜ਼ੀ ਤਸੱਲੀਆਂ ਕਰਨ, ਭਾਵੇਂ ਇਦਾਂ ਹੀ ਸੰਧੂ ਸਾਹਿਬ ਮੰਗਾ ਲੈਣ ਚੋ ਕੇ, ਆਪਾਂ ਨੂੰ ਫਿਰ ਪੈਸੇ ਦੇਣ ਜੀ।
ਠੀਕ ਆ ਜੀ।
ਆਹ।
ਇੱਕ ਪ੍ਰਦੀਪ ਆਪਣੇ ਨੰਬਰ ਜਿਹੜੇ ਆ ਸੰਪਰਕ ਜ਼ਰੂਰ ਸਾਂਝੇ ਕਰਦੇ।
ਨੰਬਰ ਸੰਧੂ ਸਾਹਿਬ 8289016207 ਜੀ।
ਆ
ਦੂਜਾ ਨੰਬਰ 8283070125 ਜੀ।
ਠੀਕ ਆ ਵੀਰੇ।
ਹਾਂਜੀ।
ਲਓ ਵੀ ਭਰਾਵੋ, ਧੰਨਵਾਦ ਸਾਰੇ ਵੀਰਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਇਹ ਅੱਜ ਮਾਲ ਸੀਗਾ, ਠੀਕ ਆ ਜੀ, ਬਾਕੀ ਰੇਟ ਬਿਲਕੁਲ ਜਾਇਜ਼ ਨੇ। ਪੂਰੀ ਵੀਡੀਓ ਵੇਖਣ ਦੇ ਲਈ ਸਾਰੇ ਭਰਾਵਾਂ ਦਾ ਇੱਕ ਵਾਰ ਤੋਂ ਫਿਰ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।